ਅ, ਵਕੀਲ ਸਾਹਿਬ, ਅੱਜ ਅ, ਲਾਲਾ ਪਟਵਾਰੀ ਜਿਹੜੀ ਅ, ਪੋਸਟਰ ਰਿਲੀਜ਼ ਕੀਤਾ ਤੁਸੀਂ, ਇਹ ਕੀ ਹੈ? ਇਹਦੇ ਵਿੱਚ ਕੀ ਲੋਕਾਂ ਲਈ ਸਿੱਖਿਆ ਹੈ ਤੇ ਕੀ ਉਹਨਾਂ ਲਾਲਾ ਪਟਵਾਰੀ ਨਾਮ ਰੱਖਿਆ ਗਿਆ?
ਇਹ ਲਾਲਾ ਪਟਵਾਰੀ ਐਕਚੁਅਲੀ ਮੇਰਾ ਛੋਟਾ ਭਾਈ ਹੈ, ਸੰਜੀਵ ਸਿੰਘ ਰਾਏ ਐਡਵੋਕੇਟ ਨੇ, ਇਹ ਵਕਾਲਤ ਕਰਦੇ ਨੇ ਸਰਦੂਲਗੜ੍ਹ। ਤੇ ਮੇਰੇ ਫਾਦਰ ਸ਼੍ਰੀ ਕੁਲਵੰਤ ਰਾਏ ਜੀ ਪਟਵਾਰੀ ਹੁੰਦੇ ਸੀਗੇ, ਤੇ ਸਾਨੂੰ ਪਹਿਲਾਂ ਜਦੋਂ ਹੁੰਦਾ ਨਹੀਂ, ਜਿਹਦਾ ਫਾਦਰ ਪਟਵਾਰੀ ਹੈ ਉਹਨੂੰ ਪਟਵਾਰੀ ਕਹਿੰਦੇ ਜਵਾਕਾਂ ਨੂੰ ਵੀ ਵੀ ਪਟਵਾਰੀ, ਪਟਵਾਰੀ, ਵਿਜੇ ਪਟਵਾਰੀ, ਕੁਲਦੀਪ ਪਟਵਾਰੀ, ਲਾਲਾ ਪਟਵਾਰੀ। ਲਾਲਾ ਦਾ ਨਾਮ ਸੰਜੀਵ ਹੈ, ਅਸੀਂ ਇਹਨੂੰ ਪਿਆਰ ਨਾਲ ਲਾਲਾ ਕਹਿੰਦੇ ਸੀ ਛੋਟੇ ਛੋਟੇ ਹੁੰਦੇ ਨੂੰ। ਤੇ ਜਿਵੇਂ ਡਾਕਟਰ ਦੇ ਬੇਟੇ ਡਾਕਟਰ ਕਹਿ ਦਿੰਦੇ ਨੇ, ਭਾਵੇਂ ਉਹ ਵਕਾਲਤ ਹੀ ਕਰਦਾ ਹੋਵੇ, ਪਰ ਜਦੋਂ ਤੱਕ ਉਹ ਵਕਾਲਤ ਦੀ ਪੇਸ਼ੇ ਨਹੀਂ ਆਉਂਦਾ ਤਾਂ ਉਹਨੂੰ, ਮੈਨੂੰ ਵੀ ਪਟਵਾਰੀ ਕਹਿੰਦੇ ਰਹੇ ਨੇ ਜਦੋਂ ਤੱਕ ਮੈਂ ਵਕਾਲਤ ਦੀ ਪੇਸ਼ੇ ਨਹੀਂ ਆਇਆ। ਲਾਅ ਦੇ ਲਾਅ ਫਾਈਨਲ ਤੱਕ ਮੈਨੂੰ ਪਟਵਾਰੀ ਕਹਿੰਦੇ ਸੀਗੇ। ਇਹ ਲਾਲਾ ਪਟਵਾਰੀ ਅਹ ਆਪਣੇ ਹਰਪ੍ਰੀਤ ਜਿਹੜੇ ਇਹ ਗੀਤ ਦੇ ਲੇਖ ਲਿਖਾਰੀ ਨੇ ਲਿਖਿਆ ਜਿਨ੍ਹਾਂ ਨੇ, ਉਹਨਾਂ ਦੇ ਬਹੁਤ ਵਧੀਆ ਮਿੱਤਰ ਨੇ। ਉਹਨਾਂ ਨੇ ਲਾਲੇ ਦੇ ਵਿੱਚ ਕੋਈ ਗੁਣ ਦੇਖੇ, ਇੱਕ ਦੋਸਤੀ ਦਾ ਅਹਿਸਾਸ ਸੀਗਾ, ਉਹਨਾਂ ਨੇ ਉਸ ਬਾਰੇ ਇਸ ਗੀਤ ਰਾਹੀਂ ਉਜਾਗਰ ਕੀਤਾ ਹੈ। ਤੇ ਸੇਵਕ ਜੀ ਨੇ ਇਸ ਬਾਰੇ ਬਹੁਤ ਵਧੀਆ ਗਾਇਆ ਹੈ। ਮੈਂ ਸੁਣਿਆ ਵੀ ਗੀਤ, ਰਿਦਮ ਬਹੁਤ ਵਧੀਆ, ਸੁਣ ਕੇ ਆਨੰਦ ਆਉਂਦਾ ਹੈ ਤੇ ਨੱਚਣ ਨੂੰ ਜੀਅ ਕਰਦਾ ਹੈ। ਤੇ ਬਾਕੀ ਸੱਚਾਈ ਹੈ, ਜਿਹੜਾ ਲਾਲਾ ਪਟਵਾਰੀ ਹੈ, ਇਹ ਬਾਕੀ ਸੱਚਾਈ ਹੈ, ਇਹ ਕੋਈ ਮਿੱਥ ਨਹੀਂ ਹੈਗੀ। ਤੇ ਲਾਲਾ ਵੀ ਹੈਗਾ, ਪਟਵਾਰੀ ਵੀ ਉਹਦਾ ਨਾਂ ਹੈ ਤੇ ਉਹ ਵਕਾਲਤ ਕਰਦਾ ਹੈ, ਹੈ ਵਕਾਲਤ ਕਰਦਾ, ਪਰ ਨਾਂ ਉਹਦਾ ਲਾਲਾ ਹੈ, ਪਟਵਾਰੀ ਹੈ। ਤੇ ਅਹ, ਜਿਹੜਾ ਇਸ ਗੀਤ ਦੇ ਵਿੱਚ ਇੱਕ ਵਿਚਰਿਆ ਬੰਦਾ ਜਾਂ ਜਿਹਦੀ ਇੱਕ ਕਹਾਣੀ ਬਣਾਈ ਹੈ ਜਾਂ ਕਹਾਣੀ ਵਿਚਰੀ ਹੈ, ਲਿਖੀ ਹੈ, ਉਹ ਸੱਚਾਈ ਹੈ। ਮੈਂ ਧੰਨਵਾਦ ਕਰਦਾ ਸਾਰੀ ਜਿਹੜੀ ਟੀਮ ਹੈ, ਖਾਸ ਕਰਕੇ ਸੇਵਕ ਜੀ ਦਾ, ਹੈਪੀ ਜੀ ਦਾ, ਹੈਪੀ ਦੇ ਵੱਡੇ ਵੀਰ ਨਵਦੀਪ ਜੀ ਦਾ, ਜਿਨ੍ਹਾਂ ਨੇ ਇਹ ਬਹੁਤ ਵਧੀਆ ਇੱਕ ਪਲੇਟਫਾਰਮ 'ਤੇ ਲਾਲੇ ਨੂੰ, ਲਾਲੇ ਦੇ ਗੁਣਾਂ ਨੂੰ ਉਜਾਗਰ ਕੀਤਾ। ਤੇ ਮੈਂ ਸਾਡੇ ਪ੍ਰਧਾਨ ਜੀ ਦਾ ਵੀ ਧੰਨਵਾਦ ਕਰਦਾ, ਉਹਨਾਂ ਨੇ ਸਾਨੂੰ ਇੱਕ ਮੰਚ ਦਿੱਤਾ ਜਿੱਥੋਂ ਇਹ ਅਸੀਂ ਰਿਲੀਜ਼ ਕਰ ਸਕੇ ਹਾਂ। ਪ੍ਰਧਾਨ ਜੀ ਦਾ, ਪ੍ਰਧਾਨ ਜੀ ਦੇ ਨਾਲ ਸਕੱਤਰ ਸਾਹਿਬ ਮਨਿ- ਮਨਿੰਦਰ ਸਾਡੇ ਅਕਰੀਆ ਸਾਹਿਬ ਸਾਡੇ ਸੈਕਟਰੀ ਨੇ, ਉਹਨਾਂ ਦਾ ਵੀ ਧੰਨਵਾਦ। ਸਾਡੇ ਬਾਰ ਮੈਂਬਰ ਦਾ ਧੰਨਵਾਦ ਜਿਨ੍ਹਾਂ ਨੇ ਬੜਾ ਵਧੀਆ ਹੁੰਗਾਰਾ ਦਿੱਤਾ ਹੈ। ਲਾਲਾ ਸਾਰਾ ਜੇ ਮਕਬੂਲ ਹੈ, ਵਧੀਆ, ਚਲੋ ਮੇਰਾ ਤਾਂ ਛੋਟਾ ਭਰਾ ਹੈ, ਪਰ ਬਾਕੀ ਅਹ, ਮਕਬੂਲ ਆ ਦੋਸਤਾਂ 'ਚ, ਵਧੀਆ ਮਿੱਤਰ ਹੈ, ਵਧੀਆ ਭਰਾ ਹੈ।
ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਮਤਲਬ ਅਹ, ਲੋਕਾਂ ਨੂੰ ਸੰਦੇਸ਼ ਦੇਣਾ ਤਾਂ ਇਹ ਹੈ ਵੀ ਇਹੋ ਜਿਹੇ ਦੋਸਤ, ਇਹੋ ਜਿਹੇ ਬੰਦੇ ਦੁਨੀਆ 'ਚ ਹੋਣੇ ਚਾਹੀਦੇ ਨੇ। ਤੇ ਜਿਹੜੇ ਲਿਖਾਰੀ ਹੈ ਨਾ, ਲਿਖਾਰੀ ਜਿਹੜੀ ਉਹਦੀ ਭਾਵਨਾ ਪ੍ਰਗਟ ਕੀਤੀ ਦੋਸਤਾਂ ਬਾਰੇ, ਇਹ ਦੋਸਤੀ ਤਾਂ ਹੀ ਕਾਇਮ ਰਹੂਗੀ ਜੇ ਆਪਾਂ ਇੱਦਾਂ ਦੇ ਕੰਮ ਕਰਦੇ ਰਹਾਂਗੇ। ਧੰਨਵਾਦ, ਜੈ।
ਗਿੱਲਾ ਜੀ, ਤੁਸੀਂ ਲੱਲਾ ਪਟਵਾਰੀ ਦਾ ਜਿਹੜਾ ਅ, ਗੀਤ ਗਾਇਆ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਸਭ ਤੋਂ ਪਹਿਲਾਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਸੈਕਟਰੀ ਸਾਹਿਬ ਤੇ ਜਿੰਨੇ ਵੀ ਮਤਲਬ ਬਾਰ ਐਸੋਸੀਏਸ਼ਨ ਦੇ ਮੈਂਬਰ ਸਾਹਿਬਾਨ ਨੇ, ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੇਰੇ ਗੀਤ ਲਾਲਾ ਪਟਵਾਰੀ ਨੂੰ ਬਾਰ ਐਸੋਸੀਏਸ਼ਨ ਦੇ ਵਿੱਚ ਰਿਲੀਜ਼ ਕੀਤਾ। ਤੇ ਉਸ ਗੀਤ ਦੇ ਵਿੱਚ ਮਤਲਬ ਲਾਲਾ ਪਟਵਾਰੀ ਜਿਹੜੇ ਸਾਡੇ ਵਕੀਲ ਸਾਹਿਬ ਨੇ, ਉਹਨਾਂ ਨੂੰ ਪਿਆਰ ਨਾਲ ਪਟਵਾਰੀ ਕਹਿ ਦਿੰਦੇ ਨੇ, ਤੇ ਜਿਸ ਨੂੰ ਲਿਖਿਆ ਸਾਡੇ ਹਰਪ੍ਰੀਤ ਹੈਪੀ ਜੀ ਰਮਦਿੱਤੇ ਵਾਲਾ ਨੇ। ਬਹੁਤ ਸੋਹਣਾ ਗੀਤ ਹੈ, ਬੜਾ ਮਤਲਬ ਜਿਹਨੂੰ ਸੁਣੋਗੇ ਉਸਨੂੰ ਸੁਣ ਕੇ ਤੁਹਾਨੂੰ ਆਨੰਦ ਆਊਗਾ, ਨੱਚਣ ਨੂੰ ਵੀ ਦਿਲ ਕਰੂਗਾ। ਗਾਣਾ ਇਸ ਤਰ੍ਹਾਂ ਦਾ ਹੈ, ਮਤਲਬ ਵਕੀਲ ਸਾਹਿਬ ਨੇ, ਹਰ ਹਰਪ੍ਰੀਤ ਹੈਪੀ ਰਮਦਿੱਤੇ ਵਾਲਾ ਜੀ ਵਕੀਲ ਸਾਹਿਬ ਨੇ ਪਹਿਲਾਂ ਸਿੱਖਿਆ ਦਾ ਗੀਤ ਬਹੁਤ ਲਿਖੇ ਨੇ, ਬੜੇ ਹੀ ਮਤਲਬ ਪ੍ਰੇਰਨਾ ਦੇ ਦਾਇਕ ਗੀਤ ਲਿਖੇ ਨੇ, ਜਿਹੜੇ ਮੈਂ ਗਾਏ ਵੀ ਨੇ ਬਹੁਤ ਗੀਤ ਇਹਨਾਂ ਦੇ। ਤੇ ਇਹ ਗੀਤ ਹੈ ਜੋ ਸਿਰਫ ਮਨੋਰੰਜਨ ਵਾਸਤੇ ਲਿਖਿਆ, ਹੱਸਣ ਖੇਡਣ ਵਾਸਤੇ, ਨੱਚਣ ਟੱਪਣ ਵਾਸਤੇ। ਬਹੁਤ ਸੋਹਣਾ ਗੀਤ ਬਣਿਆ, ਸਾਰੀ ਟੀਮ ਨੇ ਵਧੀਆ ਕੰਮ ਕੀਤਾ ਹੈ। ਮੇਰੇ ਵੀਰ ਤਜਿੰਦਰ ਕਿਸ਼ਨਗੜ੍ਹ ਦੀ ਕੰਪਨੀ ਹੈ ਹਾਈ ਸਕੇਲ ਮਿਊਜ਼ਿਕ ਕੰਪਨੀ, ਉਹਦੇ ਵਿੱਚੋਂ ਰਿਲੀਜ਼ ਹੋ ਰਿਹਾ ਹੈ।
ਅ, ਸਿੰਗੀਲਾ ਜੀ, ਇੱਕ ਗੱਲ ਦੱਸੋ ਵੀ ਜਿਹੜਾ ਇਹ ਅ, ਗੀਤ ਲਿਖਿਆ ਇਹਨਾਂ ਨੇ, ਇਹਦੇ ਵਿੱਚ ਪਰਿਵਾਰ 'ਚ ਬਹਿ ਕੇ ਸੁਣਨ ਵਾਲਾ ਜਾਂ ਕਿਸ ਤਰ੍ਹਾਂ?
ਹਾਂਜੀ ਹਾਂਜੀ ਪਰਿਵਾਰ 'ਚ ਬੈਠ ਕੇ ਸੁਣੋ ਜੀ। ਮੈਂ ਅੱਜ ਤੱਕ ਮਤਲਬ ਸਾਡੇ ਜਿੰਨੇ ਵੀ ਗੀਤ ਆਏ ਨੇ, ਕੋਈ ਗੀਤ ਇਹੋ ਜਿਹਾ ਨਹੀਂ ਜਿਹੜਾ ਪਰਿਵਾਰ 'ਚ ਬੈਠ ਕੇ ਨਾ ਸੁਣਦੇ ਹੋਈਏ। ਜਿੰਨੇ ਵੀ ਗੀਤ ਗਾਈ ਗਾਏ ਨੇ ਹੁਣ ਤੱਕ, ਸਾਰੇ ਪਰਿਵਾਰ 'ਚ ਬੈਠ ਕੇ ਹੀ ਸੁਣੇ ਜਾ ਸਕਦੇ ਨੇ। ਨਾ ਹੀ ਅੱਗੇ ਤੋਂ ਕੋਈ ਇਹੋ ਜਿਹਾ ਗੀਤ ਅਸੀਂ ਗਾਈਏ ਵੀ ਜਿਹੜਾ ਪਰਿਵਾਰ 'ਚ ਬਹਿ ਕੇ ਨਾ ਸੁਣੇ। ਬਾਕੀ ਇਸ ਤੇ ਵੱਡੀ ਗੱਲ ਇਹ ਹੈ, ਇਹ ਜਿਹੜਾ ਮੇਰਾ ਪੋਸਟਰ ਬਣਿਆ ਹੋਇਆ ਦੇਖੋ, ਇਹਦੇ ਵਿੱਚ ਸਿਰਫ ਕੰਪਨੀ ਦੇ ਨਾਮ ਨੂੰ ਛੱਡ ਕੇ ਬਾਕੀ ਕਿਤੇ ਵੀ ਤੁਸੀਂ ਅੰਗਰੇਜ਼ੀ ਦਿਖਾ ਦਿਓ, ਸਾਰਾ ਪੋਸਟਰ ਪੰਜਾਬੀ 'ਚ।
ਮਤਲਬ ਕਿ ਤੁਹਾਡਾ ਕਹਿਣ ਦਾ ਮਤਲਬ ਇਹ ਅਸੀਂ- ਤੁਸੀਂ ਪੰਜਾਬੀ ਨੂੰ ਵੀ ਪ੍ਰਫੁੱਲਤ ਕਰ ਰਹੇ ਹੋ।
ਬਿਲਕੁਲ ਜੀ ਬਿਲਕੁਲ, ਪੰਜਾਬੀ ਮਾਂ ਬੋਲੀ ਹੈ ਸਾਡੀ, ਪੰਜਾਬੀ ਨੂੰ ਪ੍ਰਮੋਟ ਕਰਾਂਗੇ, ਹੋਰ ਅਸੀਂ ਕਿਹਨੂੰ ਪ੍ਰਮੋਟ ਕਰਨਾ? ਸੋ ਗੀਤ ਨੂੰ ਸੁਣੋ, ਦੱਬ ਕੇ ਸ਼ੇਅਰ ਕਰੋ, ਕਮੈਂਟ ਕਰੋ। ਜੇ ਕੋਈ ਗਾਣੇ ਦੇ ਵਿੱਚ ਕਮੀ ਲੱਗਦੀ ਹੈ ਤਾਂ ਤੁਸੀਂ ਸਾਰੇ ਮੇਰੇ ਵੱਡੇ ਹੋ, ਮੇਰੇ ਸਤਿਕਾਰਯੋਗ ਹੋ, ਮੈਨੂੰ ਦੱਸੋ, ਮੈਂ ਉਹ ਕਮੀ ਅੱਗੇ ਤੋਂ ਦੂਰ ਕਰਨ ਦੀ ਕੋਸ਼ਿਸ਼ ਕਰੂੰਗਾ। ਧੰਨਵਾਦ ਜੀ।
ਅ, ਐਡਵੋਕੇਟ ਸਾਹਿਬ, ਜਿਹੜਾ ਤੁਸੀਂ ਲਾਲਾ ਪਟਵਾਰੀ ਗੀਤ ਰਿਲੀਜ਼ ਹੋਣ ਤੇ ਆਏ ਹੋ ਤੁਸੀਂ, ਇਹਦੇ ਵਿੱਚ ਤੁਸੀਂ ਕੀ ਤੁਹਾਨੂੰ ਗੁਣ ਲੱਗੇ, ਕੀ ਤੁਸੀਂ ਲੋਕਾਂ ਨੂੰ ਕਹੋਗੇ?
ਦੇਖੋ, ਜਿਹੜੇ ਗੀਤ ਲਿਖੇ ਜਾਂਦੇ ਆ, ਰਚਨਾਵਾਂ ਲਿਖੀਆਂ ਜਾਂਦੀਆਂ, ਉਹ ਸਮਾਜ ਦੇ ਵਿੱਚ ਚੰਗਿਆਈਆਂ, ਬੁਰਾਈਆਂ, ਕਰੈਕਟਰਾਂ ਨੂੰ ਦੇਖ ਕੇ ਲਿਖੇ ਜਾਂਦੇ ਆ। ਜਿਵੇਂ ਕਿ ਪਹਿਲਾਂ ਗੀਤ ਆਏ ਆ, ਜਿਵੇਂ ਕਿ ਬੱਲੇ ਨੀ ਗਿਰਧਾਰੀ ਲਾਲ, ਟਾਵਾ ਨੀ ਗਿਰਧਾਰੀ ਲਾਲ, ਜਾਂ ਐ ਲੈ ਤੇਰਾ ਵਿਕਦਾ ਜੈਪੁਰੇ ਪਾਣੀ, ਲੋਕਾਂ ਦਾ ਨਾ ਦੁੱਧ ਵਿਕਦਾ। ਸੋ ਇਹੋ ਜਿਹੇ ਗਾਣੇ ਜਿਹੜੇ ਸਮਾਜ ਦੇ ਵਿੱਚ ਕੁਝ ਕੁ ਪਰਸਨੈਲਿਟੀਆਂ ਹੁੰਦੀਆਂ, ਜਿਨ੍ਹਾਂ ਨੂੰ ਦੇਖ ਕੇ ਲੇਖਕ ਉਹਨਾਂ ਨੂੰ ਉਹਨਾਂ ਦੇ ਜਿਹੜਾ ਕਰੈਕਟਰ ਹੈ ਉਹ ਪੇਜ ਦੇ ਉੱਪਰ ਉਤਾਰਦੇ ਅਤੇ ਕਲਾਕਾਰ ਹੈ ਜਿਹੜੇ ਉਹਨਾਂ ਨੂੰ ਆਪਣੇ ਸ਼ਬਦਾਂ ਦਾ ਰੂਪ ਦੇ ਕੇ ਸੰਗੀਤ ਦੇ ਵਿੱਚ ਪਰੋਂਦੇ ਆ। ਜਿਵੇਂ ਗੁਰਸੇ ਆਪਣੇ ਸੇਵਕ ਸੰਦਲ ਜੀ ਨੇ ਇਹ ਗੀਤ ਗਾਇਆ ਹੈਗਾ। ਇਸੇ ਤਰ੍ਹਾਂ ਜਿਹੜਾ ਲਾਲਾ ਪਟਵਾਰੀ ਹੈ, ਠੀਕ ਹੈ, ਉਹਨਾਂ ਨਾਲ ਸੰਜੀਵ ਸਿੰਗਲਾ ਜੀ ਹੈਗੇ ਆ, ਐਡਵੋਕੇਟ ਨੇ ਸਾਡੇ, ਸਰਦੂਲਗੜ੍ਹ ਪ੍ਰੈਕਟਿਸ ਕਰਦੇ ਆ। ਵਿਜੇ ਭਦੌੜ ਸਾਡੇ ਇੱਥੇ ਐਡਵੋਕੇਟ ਹੈਗੇ, ਉਹਨਾਂ ਦੇ ਛੋਟੇ ਭਾਈ ਆ। ਅਤੇ ਉਹ ਉਹਨਾਂ ਦੀ ਪਰਸਨੈਲਿਟੀ ਜਿਹੜੀ ਹੈਗੀ ਹੈ ਸਾਰੀ ਕਚਹਿਰੀ ਦੇ ਵਿੱਚ ਉਹ ਇੱਕ ਮਿਲਣਸਾਰ ਇਨਸਾਨ ਆ ਔਰ ਸਮਾਜ ਦੇ ਵਿੱਚ ਵੀ ਉਹਨਾਂ ਦਾ ਚੰਗਾ ਰੁਤਬਾ। ਔਰ ਸਾਰੀਆਂ ਜਿਹੜੇ ਉਹ ਗੁਣ ਜਿਹੜੇ ਲਿਖੇ ਹੈ ਸਾਡੇ ਹੈਪੀ ਰਮਦਿੱਤੇ ਵਾਲਾ ਜੀ ਨੇ, ਉਹਨਾਂ ਦੇ ਵੀ ਮਿੱਤਰ ਨੇ, ਸਾਡੇ ਸਾਰਿਆਂ ਦੇ ਮਿੱਤਰ ਆ। ਉਹਨਾਂ ਨੇ ਜਿਹੜੀ ਉਹਨਾਂ ਦੀ ਪਰਸਨੈਲਿਟੀ ਹੈ ਆਪਣੇ ਸ਼ਬਦਾਂ ਦੇ ਰੂਪ 'ਚ, ਉਹ ਗਾਣੇ ਦੇ ਰੂਪ 'ਚ ਜਿਹੜੇ ਹੈਗੀ ਆ ਉਹ ਲਿਖੀ ਹੈ ਅਤੇ ਸੇਵਕ ਜੀ ਨੇ ਉਹ ਗਾਈ ਹੈ ਅਤੇ ਬਿਲਕੁਲ ਵਧੀਆ। ਔਰ ਮੈਂ ਦਾਅਵੇ ਨਾਲ ਕਹਿਣਾ ਕਿ ਜਿਸ ਤਰ੍ਹਾਂ ਬੱਲੇ ਨੀ ਗਿਰਧਾਰੀ ਲਾਲ, ਗਿਰਧਾਰੀ ਲਾਲ ਕਰੈਕਟਰ ਹੈ, ਚਾਹੇ ਪਾਰੋ ਕਰੈਕਟਰ ਹੈ, ਜਾਂ ਜਿੰਨੇ ਵੀ ਅੱਜ ਕੱਲ੍ਹ ਗੀਤਾਂ ਦੇ ਵਿੱਚ ਕਰੈਕਟਰ ਚੱਲਿਆ, ਇਹ ਜਿਹੜਾ ਲਾਲਾ ਪਟਵਾਰੀ ਹੈ ਇਹ ਵੀ ਸਮਾਜ ਦੇ ਵਿੱਚ ਇੱਕ ਲੋਕ ਗੀਤ ਦੀ ਤਰ੍ਹਾਂ ਇੱਕ ਅਮਰ ਹੋਏਗਾ, ਇਹ ਗੀਤ ਅਮਰ ਹੋਏਗਾ ਔਰ ਲਾਲਾ ਨਾਮ ਸ਼ਬਦ ਲਾਲਾ ਪਟਵਾਰੀ ਜਿਹੜਾ ਹੈਗਾ ਉਹ ਲੋਕਾਂ ਦੇ ਮੂੰਹ 'ਤੇ ਚੜ੍ਹੇਗਾ।
ਵਕੀਲ ਸਾਹਿਬ, ਇੱਕ ਦੱਸੋ, ਜਿਵੇਂ ਅ, ਅ, ਵਿਆਹਾਂ ਦੇ ਵਿੱਚ ਬੋਲੀਆਂ ਪਾਈਆਂ ਜਾਂਦੀਆਂ, ਵਿਆਹਾਂ ਦੇ ਵਿੱਚ ਗੀਤ ਗਾਏ ਜਾਂਦੇ ਨੇ, ਕੀ ਇਸ ਨੂੰ ਉਸ 'ਤੇ ਲਿ- ਲਿਆ ਜਾ ਸਕਦਾ ਹੈ?
ਬਿਲਕੁਲ ਉਹੀ ਚੀਜ਼ ਮੈਂ ਕਹਿੰਦਾ, ਇਹ ਇੱਕ ਲੋਕ ਗਾਨ ਹੈ, ਲੋਕਾਂ ਦੇ ਵਿੱਚੋਂ ਜਾਂ ਲੋਕ ਇੱਕ ਸੱਚਾਈ ਹੈ ਇਹ, ਕਿਉਂਕਿ ਉਹਨਾਂ ਦੇ ਜੋ ਉਹਨਾਂ ਵਿੱਚ ਦੇਖਿਆ, ਕਿਉਂਕਿ ਹੈਪੀ ਰਮਦਿੱਤੇ ਵਾਲਾ ਜੀ ਬੜੇ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਰਹਿ ਰਹੇ ਨੇ, ਉਹਨਾਂ ਨੂੰ ਵਾਚ ਰਹੇ ਨੇ ਕਿ ਉਹਨਾਂ ਦੀ ਇੱਕ ਲਾਈਫ ਸਟਾਈਲ ਕੀ ਹੈ, ਉਹਨਾਂ ਦਾ ਬੋਲਚਾਲ ਕਿਵੇਂ ਹੈ, ਰਹਿਣ ਸਹਿਣ ਕਿਵੇਂ ਹੈ, ਉਹਨਾਂ ਦੀ ਗੱਲਬਾਤ ਦਾ ਤਰੀਕਾ। ਸੋ ਉਹ ਜਿਹੜੀਆਂ ਚੀਜ਼ਾਂ ਹੈਗੀਆਂ ਉਹਨਾਂ ਨੇ ਆਪਣੀ ਕਲਾ ਦੇ ਰਾਹੀਂ ਉਹ ਉਜਾਗਰ ਕੀਤੀਆਂ ਅਤੇ ਇਹ ਲੋਕਾਂ ਦੇ ਜ਼ੁਬਾਨ 'ਤੇ ਚੜੂਗਾ ਅਤੇ ਇੱਕ ਲੋਕ ਤੱਥ ਹੋਊਗਾ ਆਉਣ ਵਾਲੇ ਸਮੇਂ ਦੇ ਵਿੱਚ।
ਪੀ ਜੀ, ਇੱਕ ਤੁਸੀਂ ਲੱਲਾ ਪਟਵਾਰੀ ਗੀਤ ਲਿਖਿਆ ਜਿਹੜਾ ਤੁਸੀਂ ਸੇਵਕ ਸੰਦਲ ਜੀ ਤੋਂ ਗਵਾਇਆ, ਇਹਦੇ ਵਿੱਚ ਕਿਹੋ ਜਿਹੇ ਗੁਣ ਪਾਏ ਨੇ ਤੁਸੀਂ, ਕਿਸ ਤਰ੍ਹਾਂ ਸਮਾਜ ਦੇ ਵਿੱਚ ਇਹ ਵਿਚਰਨ ਵਾਲਾ ਹੈ, ਕਿਸ ਤਰ੍ਹਾਂ ਸਮਾਜ ਦੇ ਵਿੱਚ ਸੁਣਨ ਵਾਲਾ ਹੈ?
ਮੈਂ ਹੁਣ ਤੱਕ ਕਾਫੀ ਗੀਤ ਲਿਖੇ, ਸੇਵਕ ਸੰਦਲ ਜੀ ਦੀ ਆਵਾਜ਼ 'ਚ ਕਾਫੀ ਰਿਕਾਰਡ ਹੋਇਆ। ਸਾਹਿਤਕ ਅਤੇ ਸਮਾਜਿਕ ਗੀਤ ਬਹੁਤ ਜ- ਕਾਫੀ ਮਾਤਰਾ 'ਚ ਲਿਖੇ ਅਸੀਂ। ਜੋ ਵੀ ਸਮਾਜ 'ਤੇ ਸਮੇਂ-ਸਮੇਂ 'ਤੇ ਜਿਸ ਤਰ੍ਹਾਂ ਦੇ ਕੋਈ ਵੀ ਘਟਨਾਵਾਂ ਹੁੰਦੀਆਂ ਰਹਿੰਦੀਆਂ, ਉਹਦੇ ਆਧਾਰਿਤ ਅਸੀਂ ਹਰ ਮੌਕੇ ਮੁਤਾਬਕ ਗੀਤ ਲਿਖੇ। ਲਾਲਾ ਪਟਵਾਰੀ ਗੀਤ ਇੱਕ ਸਾਡੇ ਮਿੱਤਰ ਨੇ, ਲਾਲਾ ਜੀ ਐਡਵੋਕੇਟ ਨੇ, ਸੰਜੀਵ ਲਾਲਾ, ਉਹਨਾਂ ਨੂੰ ਲੈ ਕੇ ਇੱਕ ਫਨੀ ਟਾਈਪ ਗੀਤ ਲਿਖਿਆ ਸੀਗਾ, ਨੱਚਣ ਟੱਪਣ ਵਾਲਾ, ਇੰਟਰਟੇਨਮੈਂਟ ਵਾਲਾ, ਜਿਹਨੂੰ ਅਸੀਂ ਗੀਤ
ਇੱਕ ਸੋਗ ਬਸ ਵਾਲੀ ਗੱਲ ਨਹੀਂ ਨਾ ਇੱਥੇ ਥੋੜ੍ਹਾ ਜਿਹਾ।
ਜੋ ਵਿਆਹ ਸ਼ਾਦੀ ਦੇ ਪ੍ਰੋਗਰਾਮਾਂ 'ਤੇ ਤੁਹਾਡਾ ਮੱਲੋ ਮੱਲੀ ਗੀਤ ਸੁਣ ਕੇ ਨੱਚਣ ਨੂੰ ਜੀਅ ਕਰੂਗਾ। ਬਾਕੀ ਕੋਈ ਵੀ ਇਸ ਤਰ੍ਹਾਂ ਦਾ ਲੱਚਰ ਸ਼ਬਦ ਜਾਂ ਉਹ ਸਾਡੀ ਇਸ ਤਰ੍ਹਾਂ ਦੀ ਸ਼ਬਦਾਵਲੀ ਸਾਡੇ ਤੋਂ ਗੀਤਕਾਰੀ 'ਚ ਜਾਂ ਸਾਡੀ ਗਾਇਕੀ 'ਚ ਤੁਹਾਨੂੰ ਕਦੇ ਵੀ ਨਹੀਂ ਮਿਲ ਮਿਲੂਗੀ। ਅਸੀਂ ਕੋਸ਼ਿਸ਼ ਕੀਤੀ ਹੈ ਵੀ ਮਨੋਰੰਜਨ ਵਾਸਤੇ ਬਹੁਤ ਵਧੀਆ ਗੀਤ ਬਣਾਇਆ ਲਾਲਾ ਪਟਵਾਰੀ। ਉਮੀਦ ਹੈ ਤੁਸੀਂ ਸਾਰੇ ਸੁਣੋਗੇ, ਸ਼ੇਅਰ ਕਰੋਗੇ, ਪਸੰਦ ਕਰੋਗੇ।
ਅ, ਸੇਵਕ ਸੰਦਲ ਜੀ, ਅ, ਸੇਵਕ ਸੰਦਲ ਜੀ, ਜਿਹੜਾ ਅੱਜ ਤੁਸੀਂ ਗਾਣਾ ਰਿਲੀਜ਼ ਕਰਨ ਜਾ ਰਹੇ ਹੋ,
ਨਾ ਦੀ ਆਵਾਜ਼ ਆਉਂਦੀ ਹੈ ਬਈ।
ਹਾਂਜੀ
ਉਹ ਤੁਸੀਂ ਸਮਾਜ ਦੇ ਵਿੱਚ ਲੈ ਕੇ ਆ ਰਹੇ ਹੋ, ਉਹਦੀਆਂ ਦੋ ਚਾਰ ਸਾਨੂੰ ਲਾਈਨਾਂ ਜ਼ਰੂਰ ਸੁਣਾਓ ਜਾ ਕੇ ਅ, ਲੋਕ ਸੁਣਨ ਤੇ ਤੁਹਾਡੇ ਗਾਣੇ ਨੂੰ ਜ਼ਰੂਰ ਦੇਖਣ ਤੇ ਕਮੈਂਟ ਕਰਨ।
ਹਾਂਜੀ ਮੈਂ ਜਿਹੜਾ ਲਾਲਾ ਪਟਵਾਰੀ ਗੀਤ ਸਾਡੇ ਵਕੀਲ ਸਾਹਿਬ ਨੇ ਲਿਖਿਆ, ਤੁਹਾਡੇ ਸਾਹਮਣੇ ਦੋ ਲਾਈਨਾਂ ਉਸਦੀਆਂ ਸੁਣਾਉਣਾ ਤੁਹਾਨੂੰ। ਵੇਖਣ ਨੂੰ ਤਾਂ ਨਰਮ ਜਿਹਾ ਪਰ ਨਿਰਾ ਨੀਤ ਦਾ ਖੋਟਾ, ਸੋਫੀ ਤਾਂ ਉਹ ਸਾਧ ਸੁਭਾਅ ਦਾ ਵਿਗੜੇ ਪਿਘਲਾ ਮੋਟਾ। ਕਰ ਗਿਆ ਠੱਗੀ ਸਮਝ ਨਾ ਲੱਗੀ, ਕਰ ਗਿਆ ਠੱਗੀ ਸਮਝ ਨਾ ਲੱਗੀ, ਖੌਰੇ ਕਿਹੜਾ ਮੰਤਰ ਪੜ ਗਿਆ ਨੀ ਲਾਲਾ ਪਟਵਾਰੀ। ਗੱਲ ਗੋਲ ਮੋਲ ਜੀ ਕਰ ਗਿਆ ਨੀ ਲਾਲਾ ਪਟਵਾਰੀ, ਗੱਲ ਗੋਲ ਮੋਲ ਜੀ ਕਰ ਗਿਆ ਨੀ ਲਾਲਾ ਪਟਵਾਰੀ। ਓਏ ਇਹ ਗੀਤ।